ਸਾਡੇ ਨਾਲ ਸਾਂਝੀ ਕਰ ਰਹੇ ਹਾਂ। ਦਿਨ ਦਿਹਾੜੇ ਨੌਜਵਾਨ ਦੇ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਅਹਿਮ ਗੱਲ ਇਹ ਹੈ ਕਿ ਜਿਸ ਦੁਕਾਨ ਦੇ ਉੱਪਰ ਇਹ ਵਾਰਦਾਤ ਹੋਈ ਆ, ਉਸ ਦੇ ਕੁਝ ਦੂਰੀ ਦੇ ਉੱਪਰ ਹੀ ਇੱਕ ਥਾਣਾ ਹੈ ਤੇ ਇਸ ਦੇ ਨਾਲ ਨਾਲ ਇੱਕ ਪੁਲਿਸ ਲਾਈਨ ਹੈ ਤੇ ਦੋਵਾਂ ਦੇ ਵਿਚਕਾਰ ਇਹ ਦੁਕਾਨ ਪੈਂਦੀ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ CCTV ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਜੇਕਰ CCTV ਨਾ ਹੁੰਦਾ, ਸ਼ਾਇਦ ਕੋਈ ਯਕੀਨ ਵੀ ਨਾ ਕਰਦਾ। ਦੱਸ ਦਈਏ ਕਿ ਇੱਕ ਦੁਕਾਨਦਾਰ ਆਪਣੀ ਦੁਕਾਨ ਦਾ ਸ਼ਟਰ ਬੰਦ ਕਰਕੇ ਗਿਆ ਸੀ ਤੇ ਇਸ ਤੋਂ ਬਾਅਦ ਇੱਕ ਨੌਜਵਾਨ ਉੱਥੇ ਪਹੁੰਚਦਾ, ਪਹਿਲਾਂ ਸ਼ਟਰ ਉਸ ਦੇ ਵੱਲੋਂ ਖੋਲ੍ਹਿਆ ਜਾਂਦਾ, ਫਿਰ ਦੁਕਾਨ ਨੂੰ ਜੋ ਜਿੰਦਾ ਲਗਾਇਆ ਹੋਇਆ ਸੀ ਉਸ ਨੂੰ ਇੱਕ ਪੇਚਕਸ ਦੇ ਜ਼ਰੀਏ ਤੋੜਦਾ, ਫਿਰ ਅੰਦਰ ਐਂਟਰ ਹੁੰਦਾ ਤੇ ਐਂਟਰ ਹੋਣ ਤੋਂ ਬਾਅਦ ਗੱਲੇ ਦੇ ਵਿੱਚ ਪਈ ਇੱਕ ਲੱਖ ਤੋਂ ਉੱਪਰ ਦੀ ਨਕਦੀ ਉੱਥੋਂ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਰਫੂ ਚੱਕਰ ਹੋ ਜਾਂਦਾ। ਤੇ ਇਹ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਦੱਸ ਦਈਏ ਕਿ ਇਹ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ। ਸੰਗਰੂਰ ਦੇ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਦਿਨ ਦਿਹਾੜੇ ਮੈਡੀਕਲ ਦੀ ਇੱਕ ਦੁਕਾਨ ਦੇ ਵਿੱਚੋਂ ਜਿਹੜੀ ਨਕਦੀ ਆ ਉਹ ਲੁੱਟ ਕੇ ਚੋਰੀ ਕਰਕੇ ਜਿਹੜੇ ਚੋਰ ਨੇ ਉੱਥੋਂ ਫਰਾਰ ਹੋਏ ਨੇ। ਤਸਵੀਰਾਂ ਦੇਖ ਸਕਦੇ ਹੋ, ਇੱਕ ਨੌਜਵਾਨ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਜੋ ਪਹਿਲਾਂ ਸ਼ਟਰ ਚੱਕਦਾ, ਫਿਰ ਉਸ ਤੋਂ ਬਾਅਦ ਜੋ ਗੇਟ ਹੈ ਉਸ ਨੂੰ ਪੇਚਕਸ ਦੇ ਜ਼ਰੀਏ ਖੋਲਦਾ ਹੈ ਤੇ ਫਿਰ ਅੰਦਰ ਐਂਟਰ ਹੋ ਕੇ ਗੱਲੇ ਦੇ ਵਿੱਚ ਪਈ ਨਕਦੀ ਦੇ ਉੱਪਰ ਹੱਥ ਸਾਫ਼ ਕਰਦਾ, ਫਿਰ ਉੱਥੋਂ ਰਫੂ ਚੱਕਰ ਹੋ ਜਾਂਦਾ। ਤਾਂ ਸੰਗਰੂਰ ਤੋਂ ਇਹ ਮਾਮਲਾ ਸਾਹਮਣੇ ਆਇਆ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੇ ਜਾਂਚ ਕਰ ਰਹੇ ਪੁਲਿਸ ਅਫਸਰਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਨਰਿੰਦਰ ਕੁਮਾਰ ਹੈ। ਫਾਰਮ ਦਾ ਨਾਮ ਹੈ ਸੈਫੀ ਮੈਡੀਕਲ ਹਾਲ।
ਨਰਿੰਦਰ ਜੀ, ਕੀ ਹੋਇਆ ਜੀ ਤੁਹਾਡੇ ਨਾਲ ਤੇ ਕੀ ਟਾਈਮ ਸੀ?
ਸਰ, ਮੈਂ ਸਵੇਰੇ ਮੇਰੇ ਪੋਤਾ ਹੋਇਆ ਜੀ ਪਰਸੋਂ ਅਤੇ ਕੱਲ੍ਹ ਛੁੱਟੀ ਮਿਲਣੀ ਸੀ ਉਹਨਾਂ ਨੂੰ।
ਚੁੱਪ ਕਰਾਈ ਬਾਬੂ।
ਮੈਂ ਇੱਥੋਂ ਇੱਕ ਡੇਢ ਵਜੇ ਗਿਆ ਸੀਗਾ ਅਤੇ ਮੈਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਜੀ ਅਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ, ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲ ਆ ਜਾਂਦਾ। ਅਤੇ ਉਸ ਤੋਂ ਮੈਂ ਜਦੋਂ ਇੱਥੋਂ ਡੇਢ ਵਜੇ ਗਿਆ ਅਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਂਦਾ ਜਾ ਕੇ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਅਤੇ ਜਦੋਂ ਮੈਂ ਆ ਕੇ ਦੇਖਿਆ ਅਤੇ ਉੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ ਅਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ।
ਹੂੰ
ਅਤੇ ਮੈਂ ਦੇਖਿਆ, ਮੈਂ ਇੱਕਦਮ ਭੈ ਭੀਤ ਜਿਹੇ ਗਿਆ। ਫਿਰ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਪੈ ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ ਸਵਾ ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ ਅਤੇ ਉਹਨਾਂ ਨੂੰ ਪੈਸੇ।
ਹੂੰ ਹੂੰ ਕੀ ਸਮਝਦੇ ਹੋ ਕਿ ਪੁਲਿਸ ਲਾਈਨ ਦੇ ਮਹਿਜ ਪੰਜ ਸੌ ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ ਤੇ ਪੰਜ ਸੌ ਗਜ ਤੇ ਦੂਸਰੇ ਪਾਸੇ ਸਿਟੀ ਵਨ ਦਾ ਥਾਣਾ ਪੈ ਜਾਂਦਾ, ਦੋਹਾਂ ਦੇ ਵਿਚਾਲੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ।
ਹਾਂਜੀ, ਨਾਲ ਹੀ ਥਾਣਾ ਹੈ ਜੀ। ਹਾਂਜੀ,
ਕਿਸ ਤਰ੍ਹਾਂ ਫੀਲ ਕਰ?
ਦੇਖੋ, ਸੀ ਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ ਜੀ, ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ।
ਹੂੰ ਹੂੰ ਹੂੰ
ਡਰ ਹੀ ਨਹੀਂ ਹੈਗਾ।
ਕਿਸੇ ਨਾਲ ਕਿਸੇ ਦਾ ਡਰ ਹੀ ਨਹੀਂ ਜੀ।
ਕੀ ਕਿਸੇ ਤੇ ਕੋਈ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ?
ਨਹੀਂ, ਹੁਣ ਕੀ ਕਹਿ ਸਕਦੇ ਜੀ ਇਹਦੇ ਬਾਰੇ ਕੀ?
ਤੁਹਾਨੇ ਰਿਪੋਰਟ ਲਿਖਾਈ ਆ
ਸਰ, ਕੋਈ ਸੀਸੀਟੀਵੀ
ਹਾਂ ਸਰ, ਮੈਂ ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਥਾਣੇ? ਕੋਈ ਆਇਆ? ਕੋਈ ਆਇਆ ਚੈਕਿੰਗ ਕਰਨ ਪੁਲਿਸ?
ਨਹੀਂ, ਹਜੇ ਕੋਈ ਨਹੀਂ ਆਇਆ
ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ, ਕੋਈ ਉਹ- ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ, ਕਿਸੇ ਨੂੰ ਕੋਈ ਹੋਵੇ ਇੱਦਾਂ ਦਾ?
ਸਰ। ਐਂ ਨਾ ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ ਥੋੜ੍ਹੇ ਜਿਹੇ, ਦਸ ਕੁ ਹਜ਼ਾਰ ਰੁਪਈਆ ਮੇਰਾ ਪਿਆ ਸੀ ਅਲੱਗ।
ਹੂੰ
ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਆ ਕੇ।
ਹੂੰ ਹੂੰ
ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਦੇਖ ਰਿਹਾ ਹੋਵੇ।
ਹੂੰ ਹੁਣ ਟੋਟਲ ਕਿੰਨੇ ਪੈਸੇ ਨੇ ਜਿਹੜੀ ਤੁਹਾਡੀ ਚੋਰੀ ਹੋਈ ਹੈ?
ਸਵਾ ਲੱਖ ਰੁਪਈਆ ਜੀ।
ਸਵਾ ਲੱਖ।
ਹਾਂਜੀ।
ਤੇ ਉਹ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚ- ਚੱਕ ਕੇ ਲੈ ਗਏ ਜਾਂ?
ਨਹੀਂ, ਹੋਰ ਨਹੀਂ ਕੁਛ ਲੈ ਕੇ ਗਿਆ ਜੀ ਬਸ।
ਸਰ, ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹੈਗੇ ਸਰ।
ਹਾਂ
ਕੈਮਰੇ ਲੱਗੇ ਹੋਏ ਨੇ?
ਹਾਂਜੀ ਹਾਂ।
ਹਾਂਜੀ, ਉਹ ਵੀਡੀਓ ਭੇਜਤੀਆਂ ਜੀ, ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਸੀ।
ਠੀਕ। ਕਿੰਨ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਇਹ?
ਇਹ ਤਿੰਨ ਮੇਰੇ ਪੜੋਸੀ ਜੀ ਪ੍ਰਦੀਪ ਜੀ ਨੇ ਜੀ, ਉਹ ਉਹਨਾਂ ਦੀ ਬੇਟੀ ਤਿੰਨ ਵੱਜ ਕੇ ਪੰਜ ਮਿੰਟ ਦੇ ਸਕੂਲੋਂ ਆਉਂਦੀ ਹੁੰਦੀ ਜੀ, ਬਚਪਨ ਸਕੂਲ ਚੋਂ।
ਹੂੰ ਹੂੰ
ਉਹ ਇੱਥੋਂ ਤਿੰਨ ਵਜੇ ਸਹੀ ਗਏ ਨੇ ਜੀ, ਤਿੰਨ ਵੱਜ ਕੇ ਸੱਤ ਮਿੰਟ 'ਤੇ ਕੰਮ ਹੋ ਗਿਆ।
ਸਰ, ਹੁਣ ਕੀ ਮੰਗ ਕਰਦੇ?
ਹਾਂਜੀ,
ਹੁਣ ਕੀ ਮੰਗ ਕਰਦੇ?
ਹੁਣ ਮੈਂ ਇਹੀ ਕਹਿਣਾ ਜੀ, ਉਹ ਦੇਖਿਆ ਜਾਵੇ ਮਾੜਾ ਜਿਹਾ, ਦੇਖੋ ਵੀ ਬੰਦਾ ਕੌਣ ਹੈ ਜੀ।
ਜੀ ਸਰ।
ਕੀ ਨਾਮ ਹੈ?
ਹਾਂਜੀ ਪ੍ਰਦੀਪ ਜੀ।
ਅ, ਮੈਂ ਐਡਵੋਕੇਟ ਪ੍ਰਦੀਪ ਆਤਿਸ਼ ਜੀ, ਤੇ ਇਹ ਅ, ਸਾਡੇ ਬਰਨਾਲਾ ਰੋਡ ਅਜੀਤ ਨਗਰ ਦੇ ਉੱਤੇ ਇੱਕ ਨਾ ਸੈਫੀ ਮੈਡੀਕਲ ਹਾਲ ਹੈ, ਮੇਰੇ ਵਧੀਆ ਦੋਸਤ ਹੈ ਨਰਿੰਦਰ ਜੀ, ਤੇ ਇਹਨਾਂ ਦੇ ਇੱਕ ਨਾ ਪੋਤਾ ਹੋਇਆ ਸੀ, ਉੱਥੇ ਗਏ ਸੀ ਹਸਪੀਟਲ ਦੇ ਵਿੱਚ।
ਕੀ ਨਾਮ ਹੈ ਜੀ?
ਤੇ ਜਿਹੜਾ ਕਿ ਨਾ ਇੱਕ ਬੰਦਾ, ਮੈਂ ਮੇਰੇ ਨਾਲ ਹੀ ਆਫਿਸ ਹੈਗਾ ਬਣਾਇਆ ਹੋਇਆ, ਇੱਕ ਬੰਦਾ ਬਾਹਰ ਦੇਹਲੀਆਂ ਦੇ ਵਿੱਚ ਬੈਠਾ ਸੀ। ਮੈਨੂੰ ਇਹ ਸੀ ਮੈਂ ਇਹਨਾਂ ਦਾ ਪੇਸ਼ੈਂਟ ਹੋਏਗਾ ਕਿਤੇ। ਉਹ ਤਿੰਨ ਵੱਜ ਕੇ ਅਪਰੋਕਸੀਮੇਟ ਪੰਜ ਮਿੰਟ 'ਤੇ ਮੈਂ ਇੱਥੋਂ ਨਿਕਲਿਆ ਵਾਪਸ, ਤੇ ਤਿੰਨ ਵੱਜ ਕੇ ਦਸ ਮਿੰਟ ਦਾ ਕਾਂਡ ਹੈ ਜੀ। ਜਦੋਂ ਕੈਮਰੇ 'ਤੇ ਅਸੀਂ ਚੈੱਕ ਕੀਤਾ, ਤਿੰਨ ਵੱਜ ਕੇ ਦਸ ਮਿੰਟ 'ਤੇ ਬੰਦੇ ਨੇ ਪੇਚਕਸ ਦੇ ਨਾਲ ਸ਼ਟਰ ਖੋਲ੍ਹਿਆ, ਆਹ ਗੇਟ ਖੋਲ੍ਹੇ ਆ, ਸ਼ਟਰ ਚੱਕ ਕੇ ਔਰ ਲੌਕ ਖੋਲ੍ਹ ਕੇ ਗੱਲੇ ਦੇ ਵਿੱਚੋਂ ਸਵਾ ਲੱਖ ਕਰੀਬ ਨਗਦੀ ਕੱਢ ਕੇ ਲੈ ਗਏ ਆ। ਲੈ ਕੇ ਉਹ ਗੇਟ ਖੋਲ੍ਹ ਕੇ ਪ- ਫਟਾਫਟ ਚਲਾ ਗਿਆ, ਬੜੁੱਖਾ ਕਿਤੇ ਨੂੰ ਗਿਆ ਹੈਗਾ ਉਹ। ਅਸੀਂ ਇਹ ਕਹਿਣਾ ਚਾਹੁੰਦੇ, ਪੁਲਿਸ ਲਾਈਨ ਨੇੜੇ ਹੈ ਤੇ ਨਾਲ ਹੀ ਸਿਟੀ ਵਨ ਥਾਣਾ ਪੈਂਦਾ ਹੈਗਾ ਹੈ ਨਾ, ਤੇ ਸਾਰਾ ਦਿਨ ਇੱਥੇ ਨਫਰੀ ਰਹਿੰਦੀ ਹੈ ਪੰਜਾਬ ਪੁਲਿਸ ਦੀ, ਸੀ ਐਮ ਸਿਟੀ ਹੈ। ਔਰ ਯਾਰ ਐਡੇ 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 ਗੰਦੇ ਕਾਂਡ ਹੋ ਰਹੇ ਨੇ, ਨਸ਼ੇੜੀ ਲੋਕ ਨੇ, ਜਾਂ ਜਾਂ ਤਾਂ ਇਹਨੂੰ ਬੜਾਵਾ ਦਿੱਤਾ ਜਾ ਰਿਹਾ ਨਸ਼ੇੜੀਆਂ ਨੂੰ, ਚੋਰਾਂ ਨੂੰ, ਠੀਕ ਹੈ। ਅਨਆਇਡੈਂਟੀਫਾਈਡ ਕਹਿ ਕੇ ਪੁਲਿਸ ਇਹਨੂੰ ਕੇਸਾਂ ਨੂੰ ਬੰਦ ਕਰ ਦਿੰਦੀ ਹੈ ਜੀ, ਸਾਨੂੰ ਬੰਦਾ ਲੱਭਿਆ ਨਹੀਂ ਹੈਗਾ, ਠੀਕ ਹੈ। ਹੁਣ ਤੁਹਾਨੂੰ ਪਤਾ ਹੀ ਹੈ। ਬਾਕੀ ਅਸੀਂ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਬੰਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਾਕਟਰ ਸਾਹਿਬ ਦੇ ਪੈਸਾ ਦੀ ਰਿਕਵਰੀ।
ਪ੍ਰਦੀਪ ਜੀ, ਕਿਸ ਤਰ੍ਹਾਂ ਵੇਖਦੇ ਹੋ, ਕੱਲ੍ਹ ਦੀ ਰਿਪੋਰਟ ਲਿਖਾਈ, ਹਾਲੇ ਤੱਕ ਕੋਈ ਮੁਲਾਜ਼ਮ ਹੀ ਨਹੀਂ ਆਇਆ।
ਮੇਰੇ ਕੋਲ ਹੁਣ ਮੁੰਡਾ ਆਇਆ ਸੀ ਜਿਹਨਾਂ ਸਾਈਬਰ ਕ੍ਰਾਈਮ ਵਾਲਾ ਸੀਸੀਟੀਵੀ ਦੀ ਫੁਟੇਜ ਲੈ ਕੇ ਗਿਆ ਹੈਗਾ। ਵੈਸੇ ਆਲਰੇਡੀ ਮੈਂ ਐਸਐਚਓ ਸਾਹਿਬ ਨੂੰ ਭੇਜ ਚੁੱਕੇ ਹਾਂ, ਠੀਕ ਹੈ। ਉਹ ਕੱਲ੍ਹ ਕਹਿੰਦੇ ਸੀ ਕਿ ਅਸੀਂ ਬੋਲੀਆਂ ਦੇ ਵਿੱਚ, ਕੋਈ ਠੇਕਿਆਂ ਦੀਆਂ ਬੋਲੀਆਂ ਨੇ, ਉਹਦੇ 'ਚ ਬਿਜ਼ੀ ਹਾਂ, ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਅਸੀਂ ਲੱਭਾਂਗੇ ਬੰਦੇ ਨੂੰ ਜਿੰਨੀ ਕੋਸ਼ਿਸ਼ ਹੋ ਸਕਦੀ। ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇੱਥੇ ਕ੍ਰਾਈਮ ਹੈ ਬਿਲਕੁਲ ਨਾਲ ਹੁੰਦੇ ਹੋਏ, ਸਾਹਮਣੇ ਸੌ ਗਜ਼ ਦੀ ਦੂਰੀ ਦੇ ਉੱਪਰ ਪੁਲਿਸ ਲਾਈਨ ਹੈ ਤੇ ਮਹਿਜ਼ ਡੇਢ ਸੌ ਗਜ਼ ਦੀ ਦੂਰੀ ਦੇ ਉੱਪਰ ਸਿਟੀ ਵਨ ਥਾਣਾ, ਪਰ ਐਡਾ ਵੱਡਾ ਕਾਂਡ ਹੋ ਜਾਣਾ ਸ਼ਰੇਆਮ, ਫਿਰ ਤਾਂ ਇੱਥੇ ਇਹ ਟੈਕਸ ਪੇਅਰ ਬੰਦੇ ਆ, ਠੀਕ ਹੈ, ਟੈਕਸ ਪੇਅਰ ਬੰਦੇ ਦੀ ਗਵਰਨਮੈਂਟ ਨੂੰ ਚਾਹੀਦੀ ਹੈ ਕਿ ਇਹਨਾਂ ਨੂੰ ਸਿਕਿਉਰਿਟੀ ਦੇਵੇ, ਸਿਕਿਉਰਿਟੀ ਚਾਹੀਦੀ ਹੈ ਤੇ ਪੀ ਸੀ ਆਰ ਲਗਾਉਣ, ਕਿਉਂ ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕਾ ਜੀ, ਚੋਰੀ ਨਹੀਂ ਕਰ ਸਕਦੇ।
ਕੀ ਸਮਝਦੇ ਹੋ ਪ੍ਰਦੀਪ ਜੀ ਕਿ ਚੋਰਾਂ ਨੂੰ ਕਿਸੇ ਤਰ੍ਹਾਂ ਕੋਈ ਖੌਫ ਨਹੀਂ ਰਿਹਾ ਜਾਂ ਅਸੀਂ?
ਕੋਈ ਖੌਫ ਨਹੀਂ ਹੈ ਜੀ, ਪੁਲਿਸ ਦਾ ਕੋਈ ਖੌਫ ਨਹੀਂ ਹੈ ਚੋਰਾਂ ਨੂੰ।
ਹੂੰ
ਸ਼ਰੇਆਮ ਚੋਰੀਆਂ ਹੋ ਰਹੀਆਂ ਨੇ। ਤੁਹਾਨੂੰ ਵੀਡੀਓ ਵੀਡੀਓ ਦੇਖੋ ਤੁਸੀਂ, ਸ਼ਰੇਆਮ ਬੰਦਾ ਪੇਚਕਸ ਦੇ ਨਾਲ। ਅੱਛਾ, ਉਹਨੂੰ ਉਹਨੂੰ ਜੇ ਬੰਦਾ ਕੋਈ ਇਕੱਲਾ ਹੋਵੇ ਵੀ ਤਾਂ ਉਹਨੂੰ ਕਿਵੇਂ ਟੱਕਰ ਦੇ ਸਕਦਾ, ਪੇਚਕਸ ਮਾਰ ਸਕਦਾ ਹੈ, ਉਹਨੂੰ ਇੰਜਰਡ ਕਰ ਸਕਦਾ, ਠੀਕ ਹੈ।
ਹੂੰ ਸੌ ਗਜ ਦੀ ਦੂਰੀ ਤੇ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਜੀ, ਕੀ ਕਹਿਣਾ, ਕਿੰਨੇ ਦੀ ਚੋਰੀ ਦੀ? ਕਿਸ
ਹਾਂ, ਰਾਤ ਛੇ ਵਜੇ ਦੇ ਕਰੀਬ ਸਾਡੇ ਕੋਲੇ ਮੇਰੇ ਖਿਆਲ ਇਨਫੋਰਮੇਸ਼ਨ ਆਈ ਸੀਗੀ ਵੀ ਚੋਰੀ ਹੋਈ ਹੈ। ਮੈਂ ਆਪ ਹੀ ਮੌਕੇ 'ਤੇ ਗਿਆ ਸੀਗਾ, ਉਹ ਦੁਕਾਨ ਬੰਦ ਸੀਗੀ। ਛੋਟਾ ਝਗੜਾ ਵੀ ਹੋਇਆ ਸੀ, ਮੈਂ ਉਹ ਮੌਕੇ 'ਤੇ ਗਿਆ ਸੀਗਾ। ਅ, ਅਸੀਂ ਫੁਟੇਜ ਲੈ ਲਈਆਂ ਨੇ ਇਹਦੀਆਂ ਅਤੇ ਅੱਜ ਐਫ I R lodge ਕਰ ਰਹੇ ਹਾਂ ਅਤੇ ਅਸੀਂ ਅ, ਆਪਣੇ ਜਿਹੜੇ ਸੋਰਸਸ ਉਹ ਵੀ ਲਾਤੇ ਅਤੇ ਆਪ ਵੀ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਸੀ ਸੀ ਟੀ ਵੀ ਕੈਮਰੇ। ਬਹੁਤ ਜਲਦ ਇਹ ਜਿਹੜੇ ਚੋਰ ਹੈਗੇ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਇਹ ਕਿਸ ਤਰ੍ਹਾਂ ਦੇ ਦਿਓ ਕਿ ਥਾਣਾ ਵੀ ਬਿਲਕੁਲ ਨੇੜੇ ਤੇ ਐਸਐਸਪੀ ਜਿਹੜੇ ਮ- ਪੁਲਿਸ ਮੁਖੀ ਨੇ ਉਹ ਵੀ ਬਿਲਕੁਲ ਸਾਹਮਣੇ ਹੈ, ਕਿ ਚੋਰਾਂ ਨੂੰ ਇੱਥੇ ਚ- ਕੋਈ ਖੌਫ ਨਹੀਂ ਹੈਗਾ ਜਿਹੜਾ ਚੋਰੀ ਕਰ ਰਹੇ ਨੇ?
ਕੀ ਉਹ ਹੈ ਬਸ ਰਹਿਣ ਦੇ, ਇੱਧਰ ਲੈ ਲਾ।
ਨਹੀਂ, ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਿਆਲ 'ਚ ਖੁੱਲ੍ਹਾ ਸੀਗਾ। ਦੂਜੀ ਗੱਲ, ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ, ਰੇਲਵੇ ਲਾਈਨ ਕ੍ਰੋਸ ਉੱਪਰ ਦੀ ਜਾਣਾ ਪੈਂਦਾ ਹੈਗਾ।
ਹੂੰ ਹੂੰ
ਥਾਣੇ ਲਈ ਕੋਈ ਗੱਲ ਨਹੀਂ, ਪੁਲਿਸ ਪੂਰੀ ਮੁਸਤੈਦ ਆ ਅਤੇ ਪੁਲਿਸ ਜਿਹੜਾ ਹੈਗਾ ਇਹਨਾਂ ਨੂੰ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆ ਆਪਣੇ ਹਰ ਹੀਲਾ ਵਰਤੂਗੀ ਅਤੇ ਇਹ ਮਾੜੇ ਅਨਸਰਾਂ ਨੂੰ ਅਸੀਂ ਦੱਬ ਕੇ ਹੀ ਜਿਹੜਾ ਹੈਗਾ ਨੱਪ ਕੇ ਹੀ ਸਾਹ ਲਵਾਂਗੇ।
ਕੀ ਸਮਝਦੇ ਹੋ ਕਿ ਤੁਹਾਡੇ ਲਈ ਇੱਕ ਵੱਡਾ ਚੈਲੰਜ ਹੈ ਵੀ ਪੁਲਿਸ ਲਾਈਨ ਦੇ ਸਾਹਮਣੇ ਚੋਣ ਜਾਬਤਾ ਲੱਗਿਆ ਹੋਇਆ ਤੇ ਥਾਣੇ ਦੇ ਬਿਲਕੁਲ ਨਾਲ ਸਵਾ ਲੱਖ ਦੀ ਵੱਡੀ ਚੋਰੀ ਹੈ ਜੀ?
ਪੁਲਿਸ ਤਾਂ ਅ, ਹਰ ਇੱਕ ਚਾਹੇ ਚੋਰੀ ਛੋਟੀ ਹੈ ਚਾਹੇ ਵੱਡੀ ਹੈ, ਪੁਲਿਸ ਲਈ ਚੈਲੰਜ ਆ ਅਤੇ ਅਸੀਂ ਹਰ ਇੱਕ ਅ, ਸ਼ਹਿਰ ਦੇ ਵਸਿੰਦੇ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਪੁਲਿਸ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਹਾਜ਼ਰ ਆ ਅਤੇ ਜਿੱਥੇ ਵੀ ਇਹ ਮਾੜੇ ਅਨਸਰ ਕੋਈ ਕਾਰਵਾਈ ਕਰਨਗੇ, ਪੁਲਿਸ ਆਪਣਾ ਜਿਹੜਾ ਹੈਗਾ ਅ, ਕਾਨੂੰਨੀ ਕਾਰਵਾਈ ਕਰਨ ਦੇ ਵਿੱਚ ਕੋਈ ਦੇਰ ਨਹੀਂ ਕਰੂਗੀ।
ਕੀ ਨਾਮ ਹੈ ਜੀ?
ਸਰ ਮੇਰਾ।